ਪੁੱਤਰ ਦੀ ਸ਼ਹੀਦੀ ਹੋਈ, ਜੈਕਾਰੇ ਲਾਏ, ਥੱਲੇ ਆਏ ਸਤਿਗੁਰ ਜੀ ਤੇ ਬਾਬਾ ਜੁਝਾਰ ਸਿੰਘ ਜੀ ਗਾਂਹ ਖੜੇ। ਹਾਂਜੀ ਪੁੱਤਰ ਜੀ, ਕੀ ਗੱਲ ਹੋ ਗਈ? ਤੇ ਬੜੀ ਸੋਹਣੀ ਗੱਲ ਕਹੀ, "भाई से बिछड़ कर जीना नहीं आता, खाना नहीं, पीना नहीं, सोना नहीं भाता। ਜਿੱਥੇ ਭਰਾ ਨੂੰ ਤੋਰਿਆ ਤੇ ਮੈਨੂੰ ਵੀ ਤੋਰੋ ਉੱਥੇ। 14 ਸਾਲ ਦੀ ਉਮਰ ਬਾਬਾ ਜੁਝਾਰ ਸਿੰਘ ਦੀ। ਬਾਬਾ ਦਇਆ ਸਿੰਘ ਜੀ ਕਹਿੰਦੇ, ਇੱਕ ਨੂੰ ਤਾਂ ਰੱਖ ਲਓ ਸਤਿਗੁਰ, ਇੱਕ ਤੁਹਾਡੇ ਕੋਲ ਰਹਿ ਗਿਆ, ਦੋ ਦਾ ਪਤਾ ਨਹੀਂ, ਇੱਕ ਸ਼ਹੀਦ ਹੋ ਗਿਆ, ਇੱਕ ਤਾਂ ਰੱਖੋ। ਮਾਲਕ ਜੀ ਕਹਿੰਦੇ, ਨਹੀਂ, ਜੁਝਾਰ ਸਿੰਘ ਆਪ ਆਇਆ, ਜੇ ਆਪ ਆਇਆ ਤੈਨੂੰ ਜੰਗੇ ਮੈਦਾਨ 'ਚ ਤੋਰਨਾ ਹੈ। ਜੋਗੀ ਸਾਹਿਬ ਕਹਿੰਦੇ, ਸਤਿਗੁਰ ਨੇ ਆਪ ਤਿਆਰ ਕੀਤਾ, ਲਓ ਆਓ ਤਨ ਪਾਕ ਪੇ ਹਥਿਆਰ ਸਜਾ ਦੇ, ਨੰਨ੍ਹੀ ਸੀ ਕਮਾਨ, ਛੋਟੀ ਸੀ ਤਲਵਾਰ ਪਕੜਾ ਦੇ। ਤੇ ਬਾਬਾ ਜੀ ਨੂੰ ਪੁੱਛਿਆ ਕਿ ਲੜਨਾ ਆਉਂਦਾ ਆ? ਤੇ ਬਾਬਾ ਜੁਝਾਰ ਸਿੰਘ ਨੇ ਕਿਹਾ ਸੀਗਾ, ਪਿਤਾ ਜੀ, ਜੇ ਲੜਨਾ ਨਹੀਂ ਆਉਂਦਾ ਤੇ ਮਰਨੇ ਤਾਂ ਆਉਂਦਾ ਨਾ, ਕੋਈ ਗੱਲ ਨਹੀਂ। ਤੇ ਸਤਿਗੁਰ ਨੇ ਕਿਹਾ ਸੀਗਾ, ਜਿੱਧਰ ਵੱਡਾ ਭਰਾ ਗਿਆ ਨਾ ਪੁੱਤਰ, ਉਧਰ ਨੂੰ ਹੀ ਜਾਣਾ ਆ। ਜੋਗੀ ਸਾਹਿਬ ਨੇ ਬੜਾ ਸੋਹਣਾ ਰਸ ਭਰਿਆ ਜੀ। ਸਤਿਗੁਰ ਨੇ ਤਿਆਰ ਕੀਤਾ ਤੇ ਬਾਬਾ ਜੁਝਾਰ ਸਿੰਘ ਜੀ ਤਿਆਰ ਹੋਏ ਤੇ ਸਤਿਗੁਰ ਨੂੰ ਪੁੱਛਦੇ ਆ ਕਿ ਪਿਤਾ ਜੀ, ਕੱਲਾ ਹੁਣ ਮੈਂ ਹੀ ਰਹਿ ਗਿਆ ਆ, ਦੋ ਦਾ ਪਤਾ ਨਹੀਂ, ਇੱਕ ਵੱਡਾ ਸ਼ਹੀਦ ਹੋ ਗਿਆ ਆ, ਤੁਹਾਡੀ ਕੋਈ ਆਖਰੀ ਇੱਛਾ ਹੋਵੇ ਦੱਸੋ ਮੈਨੂੰ, ਕਿ ਮੈਂ ਕੱਲਾ, ਹੁਣ ਮੈਨੂੰ ਕੱਲੇ ਨੂੰ ਆਪਣੀ ਆਖਰੀ ਇੱਛਾ ਦੱਸੋ। ਹੁਣ guru gobind singh ਦੀ ਆਖਰੀ ਇੱਛਾ ਸੁਣ ਲਓ ਕੀ ਹੈ ਜੀ। "ख्वाहिश है तुम्हें तेग चलाते हुए देखें, इस आंख से तुम्हें बरछी खाते हुए देखें। ਇਹ ਮੇਰੀ ਆਖਰੀ ਇੱਛਾ ਹੈ ਕਿ ਤੇਰੀ ਛਾਤੀ 'ਚ ਬਰਛੀਆਂ ਵੱਜਣ ਪੁੱਤਰ, ਮੈਂ ਆਹ ਦੇਖਣਾ ਚਾਹੁੰਦਾ ਹਾਂ। ਤੇ ਸਤਿਗੁਰ ਜੀ ਦਾ ਪੁੱਤਰ ਜੁਝਾਰ ਸਿੰਘ ਜੰਗੇ ਮੈਦਾਨ 'ਚ ਤੁਰਿਆ ਜੀ। ਸਤਿਗੁਰ ਨੇ ਗੜ੍ਹੀ ਦਾ ਦਰਵਾਜ਼ਾ ਖੋਲ੍ਹਿਆ ਤੇ ਮਾਲਕ ਜੀ ਨੇ ਜੈਕਾਰੇ ਲਾਏ ਤੇ ਦੂਰ ਜਾ ਕੇ ਬਾਬਾ ਜੁਝਾਰ ਸਿੰਘ ਨੇ ਕਈਆਂ ਦੇ ਆਹੂ ਲਾਏ, ਕਈਆਂ ਦੇ। ਉੱਥੇ ਇੱਕ ਗੱਲ ਬੜੀ ਸੋਹਣੀ ਜੋਗੀ ਸਾਹਿਬ ਨੇ ਲਿਖੀ ਆ, ਉਹ ਕਿ ਸਤਿਗੁਰ ਨੇ ਆਪਣਾ ਖੰਜਰ ਕੱਢ ਕੇ ਦਿੱਤਾ ਸੀਗਾ ਬਾਬਾ ਜੁਝਾਰ ਸਿੰਘ ਨੂੰ। ਜਦੋਂ ਉਹ ਖੰਜਰ guru gobind singh ਦਾ ਦਿੱਤਾ ਹੋਇਆ ਜੰਗੇ ਮੈਦਾਨ ਵਿੱਚ ਬਾਬਾ ਜੁਝਾਰ ਸਿੰਘ ਨੇ ਕੱਢਿਆ ਤੇ ਕਈਆਂ ਦੇ ਆਹੂ ਲਾਏ, ਤੇ ਉਹਦੇ ਵਿੱਚੋਂ ਆਵਾਜ਼ ਆਉਂਦੀ ਆ, ਮੁਗਲ ਬੋਲਦੇ ਆ, ਕਹਿੰਦੇ, ਬਚ ਬਚ ਕੇ ਲੜੋ guru gobind singh ਦੇ ਪੁੱਤਰ ਤੋਂ, ये ਨੀਮਚਾ ਲਾਏ ਹੈ ਗੋਬਿੰਦ ਕੀ ਕਮਰ ਸੇ। ਕਹਿੰਦੇ ਬਚ ਬਚ ਕੇ ਲੜਿਓ, ਨੀਮਚਾ ਦਾ ਅਰਥ ਹੈ ਇਹ ਖੰਜਰ ਲੈ ਕੇ ਆਇਆ guru gobind singh ਦਾ। ਤੇ ਉਹਨਾਂ ਦੇ ਦਿਮਾਗ ਵਿੱਚ ਇਹ ਸੀ guru gobind singh ਕਰਾਮਾਤੀ ਹੈ, ਇਹ ਖੰਜਰ 'ਚ ਕੋਈ ਕਰਾਮਾਤ ਹੋ ਸਕਦੀ ਹੈ ਜਿਹਦੇ ਕਰਕੇ ਸਾਡੇ ਸਾਰਿਆਂ ਦੇ ਆਹੂ ਲਾਹ ਦੇਗਾ। ਬਾਬਾ ਜੁਝਾਰ ਸਿੰਘ ਲੰਮਾ ਸਮਾਂ ਲੜਦੇ ਰਹੇ। ਬਾਬਾ ਅਜੀਤ ਸਿੰਘ ਦੀ ਲਾਸ਼ ਨੂੰ ਦੇਖ ਕੇ, ਪਵਿੱਤਰ ਦੇਹ ਨੂੰ ਦੇਖ ਕੇ ਹੇਠਾਂ ਉਤਰੇ। ਜੋਗੀ ਸਾਹਿਬ ਕਹਿੰਦੇ ਆ, ਕਹਿੰਦੇ ਆਪਣੇ ਵੀਰੇ ਨੂੰ ਕਹਿੰਦੇ ਆ ਕਿ ਵੀਰਿਆ, ਥੋੜ੍ਹਾ ਕੁ ਸਮਾਂ ਠਹਿਰ ਜਾ, ਮੈਂ ਵੀ ਤੇਰੇ ਮਗਰ ਆ ਗਿਆ। ਤੇ ਆਪ ਵੀ ਫਿਰ ਬਾਬਾ ਜੁਝਾਰ ਸਿੰਘ ਜੀ ਲੜ ਕੇ chamkaur di gadhi 'ਚ ਸ਼ਹੀਦੀ ਦਾ ਜਾਮ ਪੀ ਜਾਂਦੇ ਆ।
ਤੇ guru gobind singh ਨੇ ਫੇਰ ਜੈਕਾਰਾ ਲਾਇਆ ਤੇ ਹੇਠਾਂ ਆਏ ਮੇਰੇ ਮਾਲਕ ਜੀ। ਤੇ ਸੋਹਣ ਸਿੰਘ ਸ਼ੀਤਲ ਨੇ ਗੱਲ ਲਿਖੀ ਹੈ ਕਿ ਹੱਸ ਸ਼ਹੀਦੀ ਪਾ ਗਿਆ ਲਾਲ ਚੁਟੇਰਾ, ਅੱਖਾਂ ਸਾਹਮਣੇ ਹੋ ਗਿਆ ਉਹ ਬੇਰਾ ਬੇਰਾ, ਹੱਥ ਬੰਨ ਬੋਲੇ ਸਤਿਗੁਰੂ ਬਾ ਭਾਣਾ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ।
ਕਿਆ ਲਾਗੈ ਮੇਰਾ।
ਮਾਲਕ ਨੇ ਭਾਣਾ ਮੰਨਿਆ। ਸਤਿਗੁਰ ਨੇ ਇੱਥੇ ਸ਼ਬਦ ਵਰਤਿਆ ਸੀਗਾ ਕਿ ਪੰਥ ਵਸੇ ਮੈਂ ਉਜੜਾ, ਮਨ ਚਾਉ ਘਨੇਰਾ।
ਮੈਂ ਉਜੜਾ।
ਆਇਆ ਜੀ ਸਾਡਾ ਲੀਡਰ, ਆਇਆ ਸਾਡਾ ਗੁਰੂ, ਇਹ ਸਾਡਾ ਆਗੂ ਆ। ਅੱਜ ਦੇ ਕਹਿੰਦੇ ਆ ਕਿ ਤੁਹਾਡੇ ਬੱਚੇ ਮਰਨ, ਤੁਹਾਡੇ ਬੱਚੇ ਮਰਨ, ਮੇਰਾ ਨਾ ਮਰੇ।
ਮੇਰਾ ਨਾਮ।
ਪੰਥ ਕਿਤੇ ਖੂਹ 'ਚ ਪੈਂਦਾ ਪੈ ਜਾਵੇ, ਮੈਨੂੰ ਕੀ ਫਰਕ ਪੈਂਦਾ ਆ। ਪਰ guru gobind singh ਕਹਿੰਦੇ ਮੇਰਾ ਪੰਥ ਬਚੇ, ਬੇਸ਼ੱਕ ਪੰਥ ਨੂੰ ਬਚਾਉਂਦੇ ਬਚਾਉਂਦੇ ਮੇਰੇ ਪੁੱਤਰ ਸ਼ਹੀਦ ਹੋ ਜਾਵੇ, ਮੈਨੂੰ ਕੋਈ ਪਰਵਾਹ ਨਹੀਂ ਹੈ।
ਮੈਂ
ਸਤਿਗੁਰ ਨੇ ਪੰਥ ਦੀ ਚੜ੍ਹਦੀ ਕਲਾ ਦੀ ਗੱਲ ਕੀਤੀ। ਮਾਲਕ ਆਪ ਹੇਠਾਂ ਆਏ ਜੀ। ਜਦੋਂ ਸਤਿਗੁਰ ਜੀ ਹੇਠਾਂ ਆਏ ਤੇ ਮਾਲਕ ਜੀ ਕਹਿੰਦੇ ਹੁਣ ਮੈਂ ਜੰਗੇ ਮੈਦਾਨ 'ਚ ਜਾਣਾ ਹੈ। ਤੇ ਭਾਈ ਦਇਆ ਸਿੰਘ ਜੀ ਕਹਿੰਦੇ ਨਹੀਂ, ਤੁਸੀਂ ਨਹੀਂ ਜਾਣਾ, ਮੈਂ ਜਾਣਾ ਹੈ। ਭਾਈ ਦਇਆ ਸਿੰਘ ਜੀ ਕਹਿੰਦੇ ਜੇ ਬਾਗ ਦਾ ਮਾਲੀ ਜਿਉਂਦਾ ਨਾ ਜੀ, ਜੇ ਬਾਗ ਦਾ ਮਾਲੀ ਜਿਉਂਦਾ ਆ ਨਾ, ਉਹ ਉਜੜੇ ਹੋਏ ਬਾਗਾਂ ਨੂੰ ਵੀ ਹਰਿਆ ਭਰਿਆ ਕਰ ਸਕਦਾ।
ਹਰਿਆ ਭਰਿਆ ਕਰ ਸਕਦਾ।
ਜੇ ਮਾਲੀ ਉਹ ਨਾ ਰਿਹਾ, ਉਜੜੇ ਜਿਹੜੇ ਹਰੇ ਭਰੇ ਬਾਗ ਆ ਇਹ ਵੀ ਉਜੜ ਜਾਂਦੇ ਆ।
ਹੂੰ।
ਅਸੀਂ ਲੱਖਾਂ ਦਇਆ ਸਿੰਘ ਪੈਦਾ ਹੋ ਸਕਦੇ ਆ, ਪਰ ਇੱਕ guru gobind singh ਪੈਦਾ ਨਹੀਂ ਕਰ ਸਕਦੇ। ਪਰ ਇੱਕ guru gobind singh ਲੱਖਾਂ ਦਇਆ ਸਿੰਘ ਪੈਦਾ ਕਰ ਸਕਦਾ। ਤੁਸੀਂ ਇੱਥੋਂ ਨਿਕਲੋ। ਸਤਿਗੁਰ ਨੇ ਗੱਲ ਨਹੀਂ ਮੰਨੀ ਜੀ। ਫਿਰ ਇੱਥੇ ਗੁਰੂ ਕੇ ਸਿੱਖਾਂ ਨੇ ਖਾਲਸਾ ਦੀ ਕਚਹਿਰੀ ਸਾਜੀ ਜੀ।
ਚੈਰੀ ਸਰ।
ਪੰਜ ਪਿਆਰਿਆਂ ਨੇ ਹੁਕਮ ਕੀਤਾ ਫਿਰ ਭਾਈ ਧਰਮ ਸਿੰਘ ਉਹਨਾਂ ਨੇ, ਭਾਈ ਦਇਆ ਸਿੰਘ, ਭਾਈ ਮਾਨ ਸਿੰਘ, ਭਾਈ ਸੰਗਤ ਸਿੰਘ, ਗੁਰੂ ਕੇ ਸਿੱਖਾਂ ਨੇ ਇੱਥੇ ਭਾਈ ਸੰਤ ਸਿੰਘ, ਇਹ ਪੰਜ ਸਿੱਖਾਂ ਨੇ ਫਿਰ ਕਚਹਿਰੀ ਦੇ ਵਿੱਚ ਸਤਿਗੁਰ ਨੂੰ ਬੁਲਾਇਆ। ਤੇ ਹੁਣ ਗੁਰੂ ਗੁਰੂ ਨਹੀਂ ਕਿਹਾ ਜੀ, ਹੁਣ ਕਿਹਾ ਗੋਬਿੰਦ ਸਿੰਘ ਤੈਨੂੰ ਭਾਈ ਖਾਲਸੇ ਦੀ ਕਚਹਿਰੀ 'ਚ ਪੇਸ਼ ਹੋਣਾ ਪੈਣਾ ਆ, ਇਹ ਤੈਨੂੰ ਖਾਲਸੇ ਪੰਥ ਦਾ ਹੁਕਮ ਹੈ ਕਿ ਤੂੰ ਅੱਜ ਰਾਤ ਨੂੰ ਗੜ੍ਹੀ ਛੱਡ ਕੇ ਜਾਣਾ। ਆਹ ਸੀਗਾ ਪੰਜ ਪਿਆਰਿਆਂ ਦੀ ਵੈਲਿਊ, ਜਿਹੜੀ ਕਿਤੇ ਨਾ ਕਿਤੇ ਅੱਜ ਇਹ ਵੀ ਅਸੀਂ ਫਿੱਕੀ ਕਰ ਦਿੱਤੀ ਹੈ।
ਹੂੰ।
ਖਾਲਸੇ ਪੰਥ ਦੀ ਪਾਵਰ, ਜਿੱਥੇ ਗੁਰੂ ਵੀ ਹੱਥ ਜੋੜ ਕੇ ਖੜਾ ਹੈ ਕਿ ਮੇਰੇ ਲਈ ਹੁਕਮ ਲਾਓ ਜੀ, ਕੀ ਹੈ। ਇਹ ਸਾਡੇ ਪੰਥ ਦੀ ਪਾਵਰ ਹੈ ਜਿਹੜੀ ਅਸੀਂ ਇਹ ਵੀ ਅੱਜ ਹੌਲੀ ਹੌਲੀ ਖਤਮ ਕਰ ਰਹੇ ਹਾਂ।
ਹੂੰ।
ਸਾਡਾ ਪੰਥ ਏਡਾ ਉੱਚਾ ਸੀਗਾ, ਪੰਥ ਦੀ ਪਾਵਰ, ਕਿਉਂਕਿ ਅਕਾਲ ਦਾ ਪੰਥ ਹੈ। ਜੇ ਅਕਾਲ ਉੱਚਾ ਤੇ ਪੰਥ ਕਿੱਡਾ ਉੱਚਾ ਹੋਏਗਾ ਜੀ।
ਹੂੰ।
ਵਾਹਿਗੁਰੂ ਦਾ ਪੰਥ ਹੈ, ਖਾਲਸਾ ਵਾਹਿਗੁਰੂ ਦਾ ਸਾਜਿਆ ਹੋਇਆ ਸੀਗਾ।
ਨਹੀਂ। ਹੂੰ।
ਤੇ ਗੁਰੂ ਨੇ ਗੱਲ ਮੰਨੀ ਤੇ ਮਾਲਕ ਨੇ ਕਿਹਾ ਜੀ, ਕਹਿੰਦਾ ਮੈਂ ਜਾਵਾਂਗਾ ਤਾਂ ਜ਼ਰੂਰ ਮੇਰੀਆਂ ਇੱਕ ਦੋ ਬੇਨਤੀਆਂ ਤੁਸੀਂ ਪ੍ਰਵਾਨ ਕਰ ਲਿਓ। ਬੇਨਤੀ ਦੱਸੋ ਕੀ ਹੈ ਜੀ? ਮੈਂ ਅੱਜ ਸਾਰੀ ਰਾਤ ਤੁਹਾਡੀ ਸੇਵਾ ਕਰਨਾ ਚਾਹੁੰਦਾ ਹਾਂ, ਸਿੱਖਾਂ ਦੀ ਜਿਹੜੇ ਬਚ ਗਏ ਇੱਥੇ।
ਹੂੰ।
ਤੇ ਮੈਂ ਇੱਥੋਂ ਜਾਵਾਂਗਾ ਤੇ ਤਾੜੀ ਮਾਰ ਕੇ ਜਾਵਾਂਗਾ, ਮੈਂ ਲੁਕ ਛਿਪ ਕੇ ਨਹੀਂ ਜਾਣਾ।
ਕੱਲ੍ਹ ਨੂੰ ਸਿੱਖਾ ਤੈਨੂੰ ਸਿਰ ਨਾ ਨੀਵਾਂ ਕਰਨਾ ਪਵੇ, ਤੇਰਾ ਗੁਰੂ ਲੁੱਕ ਕੇ ਗਿਆ। ਨਹੀਂ, ਤੇਰਾ ਸਿੱਖ ਮੇਰਾ ਕਵੇ ਕਿ ਸਾਡਾ ਗੁਰੂ ਹਿੱਕ ਤੇ ਦੀਵਾ ਬਾਲ ਕੇ ਗਿਆ, ਤਾੜੀ ਮਾਰ ਕੇ ਗਿਆ।
ਮਾਰ ਕੇ।
ਸਤਿਗੁਰ ਜੀ ਨੇ ਸੇਵਾ ਕੀਤੀ ਜੀ ਸਿੱਖਾਂ ਦੀ, ਜਿਹੜੇ ਬਚ ਗਏ ਸੀਗੇ। ਨਾਲ ਆਪਣੇ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਮਾਨ ਸਿੰਘ ਨੂੰ ਲਿੱਤਾ। ਮਾਲਕ ਨੇ ਪੈਰਾਂ 'ਚ ਜੋੜਾ ਉਤਾਰਤਾ। ਭਾਈ ਦਇਆ ਸਿੰਘ ਨੇ ਕਿਹਾ, ਜੋੜਾ ਪਾਓ ਜੀ, ਬਾਹਰ ਪੋਹ ਦੀ ਠੰਡ ਹੈ, ਕੰਡੇ ਨੇ, ਰਸਤਾ ਬੜਾ ਖਤਰਨਾਕ ਆ, ਤੁਹਾਨੂੰ ਦਰਦ ਹੋਏਗਾ। ਮਾਲਕ ਨੇ ਕਿਹਾ, ਮੈਨੂੰ ਦਰਦ ਨਾ ਹੋਵੇ, ਮੈਂ ਤਾਂ ਹੀ ਜੋੜਾ ਉਤਾਰਿਆ। ਸਤਿਗੁਰ ਜੋੜਾ ਪਾਓਗੇ ਤੇ ਦਰਦ ਨਹੀਂ ਹੋਏਗਾ, ਜੋੜਾ ਪਾ ਲਓ। ਮਾਲਕ ਜੀ ਕਹਿੰਦੇ, ਦਇਆ ਸਿਆਂ, ਬਾਹਰ ਹਨੇਰਾ ਹੈ, ਮੇਰੇ ਸਿੱਖ ਲੜ ਕੇ ਸ਼ਹੀਦ ਹੋਏ ਆ, ਮੇਰੇ ਪੁੱਤ ਲੜ ਕੇ ਸ਼ਹੀਦ ਹੋਏ ਆ, ਕਿਸੇ ਦੀ ਦਸਤਾਰ ਖੁੱਲੀ ਹੋਣੀ ਹੈ, ਕਿਸੇ ਦੇ ਕੇਸ ਖੁੱਲੇ ਹੋਣੇ ਆ, ਕਿਸੇ ਦੇ ਕਕਾਰ ਡਿੱਗੇ ਹੋਣੇ ਆ, ਤੇ ਮੈਂ ਨਹੀਂ ਚਾਹੁੰਦਾ ਮੇਰਾ ਜੋੜਾ ਕਿਸੇ ਦੇ ਕਕਾਰਾਂ ਹੇਠ ਰਵੇ।
ਵਾਹਿਗੁਰੂ।
ਮੈਂ ਨਹੀਂ ਚਾਹੁੰਦਾ ਮੇਰਾ ਜੋੜਾ ਕਿਸੇ ਦੀ ਦਸਤਾਰ ਪਰ ਰੱਖਿਆ ਜਾਵੇ। ਮੈਂ ਨਹੀਂ ਚਾਹੁੰਦਾ ਕਿ ਮੇਰਾ ਜੋੜਾ ਕਿਸੇ ਦੇ ਕੇਸਾਂ ਪਰ ਰੱਖਿਆ ਜਾਵੇ। ਮੈਂ ਆਹ ਦੁੱਖ ਝੱਲਾਂਗਾ, ਪੋਹ ਦੀ ਠੰਡ ਨੂੰ ਵੀ ਝੱਲਾਂਗਾ, ਮੈਂ ਕੰਡਿਆਂ ਦੇ ਦੁੱਖ ਵੀ ਝੱਲਾਂਗਾ, ਪਰ ਮੇਰਾ ਜੋੜਾ ਕਿਸੇ ਦੀ ਦਸਤਾਰ ਤੇ ਰੱਖਿਆ ਜਾਵੇ, ਇਹ ਦੁੱਖ ਮੇਰੇ ਤੋਂ ਝੱਲਿਆ ਨਹੀਂ ਜਾਣਾ।
ਵਾਹਿਗੁਰੂ।
ਉਹ ਸਿੱਖ ਇਸ ਗੱਲ ਨੂੰ ਅੱਜ ਜ਼ਰੂਰ ਸਮਝਣ। ਆ ਥੋੜ੍ਹੇ ਦਿਨ ਪਹਿਲਾਂ ਇੱਕ ਵੀਡੀਓ ਆਈ, ਸ਼ਾਇਦ ਪਟਿਆਲੇ ਦੀ ਸੀਗੀ, ਗੁਰਦੁਆਰੇ ਦੀ ਹਜ਼ੂਰੀ ਵਿੱਚ ਲੜਾਈ ਹੋ ਰਹੀ ਹੈ। ਇੱਕ ਬੀਬੀ ਸਤਿਗੁਰ ਦੇ ਮੂਹਰੇ ਪਏ ਹੋਏ ਤੀਰ ਚੁੱਕ ਲੈਂਦੀ ਹੈ ਕਿ ਮੈਂ ਮਾਰਾਂਗੀ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਸਿੱਖਾਂ ਤੂੰ ਲੜਾਈ ਕਰਦਾ ਕਾਹਦੇ ਪਿੱਛੇ? ਗੋਲਕ ਪਿੱਛੇ, ਚੌਧਰਾਂ ਪਿੱਛੇ, ਪ੍ਰਧਾਨਗਿਰੀ ਪਿੱਛੇ।
ਗੋਲਕ
ਉਹ ਗੁਰੂ ਜਿਹੜਾ ਤੇਰੇ ਲਈ ਆਪਣੇ ਪੁੱਤਰ ਵਾਰ ਗਿਆ, ਆਨੰਦਪੁਰ ਤੈਨੂੰ ਦੇ ਗਿਆ ਆ, ਉਹ ਜੋੜਾ ਨਹੀਂ ਪੈਰਾਂ 'ਚ ਪਾ ਰਿਹਾ ਕਿ ਸਿੱਖ ਦੀ ਦਸਤਾਰ ਨਾਲ ਮੇਰੇ ਜੋੜੇ ਹੇਠ ਆ ਜਾਵੇ, ਤੇ ਅੱਜ ਤੂੰ ਗੁਰੂ ਦੀ ਹਜ਼ੂਰੀ ਦੇ ਵਿੱਚ ਦਸਤਾਰਾਂ ਉਤਾਰਦਾ ਫਿਰਦਾ ਆ। ਤੂੰ ਸਿੱਖ ਕਹਾਉਣ ਦੇ ਲਾਇਕ ਹੈ ਨਹੀਂ ਹੈ। ਕਿੱਡਾ ਦੁੱਖ ਹੁੰਦਾ ਹੋਣਾ ਗੁਰੂ ਨੂੰ ਕਿ ਅੱਜ ਇੱਕ ਸਿੱਖ ਦੂਜੇ ਸਿੱਖ ਦੀ ਪੱਗ ਲਾਹ ਰਿਹਾ ਹੈ, ਉਹ ਵੀ ਗੁਰੂ ਦੀ ਹਜ਼ੂਰੀ 'ਚ।
ਗੁਰੂ ਦੀ ਹਜ਼ੂਰੀ ਤੇ।
ਸ਼ਰਮ ਕਰਨੀ ਚਾਹੀਦੀ ਹੈ ਸਾਨੂੰ।